बड़े मानयोग सीएम साहब ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਅਸੀਂ 12 ਸਮਗਲਰ ਨਾਰਕੋਟਿਕ 카ਟਲ ਜਿਹੜਾ ਬਸਟ ਕੀਤਾ 12 ਮੈਂਬਰ ਫੜੇ ਆ ਉਹਦੇ ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹਿਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ ਟੋਟਲ ਰਿਕਵਰੀ ਜਿਹੜੀ ਹੈਗੀ ਹੈ 2 ਕਿਲੋ 192 ਗ੍ਰਾਮ ਹੈਗੀ ਹੀਰੋਇਨ ਤੇ ਤਿੰਨ ਪਿਸਟਲ ਨੇ 30 ਬੋਰ ਦੇ ਇਹਨਾਂ ਚੋਂ ਦੋ ਪਿਸਟਲ ਬੜੇ ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਐ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ ਇਹਦੇ ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ ਮੈਡਮ ਹਰਕਮਲ ਸ਼ਿਵਦਰਸ਼ਨ ਸਾਡੇ ਐਸసీపీ ਔਰ ਵਿਨੋਦ ਐਸਐਚਓ ਛਾਟਾ ਨੇ ਪਹਿਲਾਂ 192 ਗ੍ਰਾਮ ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਤਾ ਫਾਸ਼ ਹੋਇਆ ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ ਜਿਹੜੀ ਲੇਡੀ ਉਹ ਆਂਗਣਵਾੜੀ ਵਰਕਰ ਹੈ ਉਹਨਾਂ ਘਾਰੇ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ maal ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰਿਬਿਊਸ਼ਨ ਕਰਦੇ ਰਹੇ ਇਦੇ ਚ ਜਿਹੜੇ ਪੰਜ ਮੁਲਜ਼ਮ ਨੇ ਉਹ ਅਸੀਂ ਜੇਐਨਕੇ ਪੁਲਿਸ ਦੀ ਹੈਲਪ ਨਾਲ ਰਾਮਸੋਹ ਥਾਣਾ ਹੈਗਾ ਉਹਨਾਂ ਦਾ ਡਿਸਟ੍ਰਿਕਟ ਰਾਮਬਨ ਜੇਐਨਕੇ ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛਾਟੇ ਏਰੀਆ ਦੇ ਵਿੱਚੋਂ ਇਹਦੇ ਚ ਜਿਹੜੀ ਡਰੱਗ ਮਣੀ ਹੈ ਉਹ ਉਹ ਵੀ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ ਤਿੰਨ ਪਿਸਟਲ ਤੀਬੋਰ 2,60,000 150 ਰੁਪਏ ਡਰਗਮਨੀ ਇੱਕ ਫੋਰਚੂਨਰ ਵਹੀਕਲ ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ ਜਿਹੜਾ ਇਹਨਾਂ ਦੀ ਮਡਲੀ ਪੁੱਛ ਕੇ ਚੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ ਉਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਹੈ ਤੇ ਇਹ ਮਤਲਬ ਇਹਦੇ ਚ ਜਿਹੜੇ ਡਰਗ ਟ੍ਰੇਡ ਤੇ ਆਰਮਜ਼ ਦੇ ਟ੍ਰੇਡ ਦੇ ਵਿੱਚ ਤਕਰੀਬਨ 3 ਕਿ ਮਹੀਨੇ ਤੋਂ ਕਾਫੀ ਐਕਟਿਵ ਸੀਗੇ ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਬਰਾਮਦਗੀ ਦੀ ਆਸ ਹੈ ਕਾਫੀ ਸਰ ਜੀ ਹਾਂ ਜੀ ਸਰ ਇਹ ਰਾਮਸੂ ਜਿਹੜੇ ਗਏ ਤੇ ਉਹ ਬੜੇ ਵੀ ਉੱਥੇ ਵੇਚਣ ਗਏ ਸੀ ਜਾਂ ਉੱਥੇ ਜਾਂ ਹਾਈਡ ਆਊਟ ਸੀ ਇਹਨਾਂ ਦੀ ਦੇਖੋ ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀਗੇ ਕਿਉਂਕਿ ਬਰਫਬਾਰੀ ਹੋ ਰਹੀ ਸੀਗੀ ਬਟ ਅਸੀਂ ਉਹ ਐਂਗਲ ਵੀ ਜਾਣ ਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੇ ਬੰਦੇ ਹਾਰਡਨ ਹੈਗੇ ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕੱਦਮਾ ਨਹੀਂ ਹੈ ਕਿਸੇ ਦੇ ਖਿਲਾਫ ਜਿਹੜਾ ਇਹਦਾ ਕਿੰਗਪਿੰਨ ਹੈਗਾ ਉਹ ਮਨਜੀਤ ਇਲੀਅਸ ਭੋਲਾ ਹੈਗਾ ਇਹ ਥਾਣਾ ਰਾਜਾ ਸੰਸੀ ਰਹਿਣ ਵਾਲਾ 27 ਸਾਲ ਦੀ ਉਮਰ ਹੈ ਕਰਪੈਂਟਰ ਦਾ ਕੰਮ ਕਰਦਾ ਹੈ ਇਹ ਦੂਜੇ ਜਿਹੜੇ ਬੰਦੇ ਨੇ ਜੋਬਨਪ੍ਰੀਤ ਹੈ ਹਰਪ੍ਰੀਤ ਅਮਰਤਪਾਲ ਅਨਿਕੇਤ ਹਰਸ਼ਪ੍ਰੀਤ ਗੁਰਪ੍ਰੀਤ ਲਪ੍ਰੀਤ ਮੰਦੀਪ ਰੇਸ਼ਮਾ ਇੱਕ ਲੇਡੀ ਹੋ ਰ ਹੈ ਔਰ ਬਬਲੀ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕੇ ਜਿਹਦੇ ਘਰ ਛਪਾਉਂਦੇ ਸੀ ਇੱਕ ਆਕਾਸ਼ਦੀਪ ਹੈ ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ ਕਿ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ ਇਹ ਇਹ ਜਿਹੜਾ ਨੈਟਵਰਕ ਹੈ ਸੋ ਇੱਥੇ ਅਸੀਂ ਕੰਮ ਕਰ ਰਹੇ ਆ ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਦਾ ਤਾਂ ਕਲੀਅਰ ਹੋਇਆ ਸਾਨੂੰ ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ ਕਿ ਕੋਈ ਕੋਈ ਟੈਕਨੀਕਲ ਉਹਦੀ ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿੱਛਾ ਬੇਸ ਹੈ ਉਹੀ ਸਾਰਾ ਸਮੈਸ਼ ਹੋ ਜਾਏ ਡਰੋਪ ਆਊਟ ਕਿੱਥੋਂ ਆ ਰਹੀ ਸਾਰਾ ਅਜਨਾਲਾ ਤੇ ਰਮਦਾਸ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਮੈਂ ਤੁਹਾਨੂੰ ਦੱਸਿਆ ਉਹ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ ਔਰ ਇਹ ਜਿਹੜਾ ਜੇ ਆਪਾਂ ਇਹਦੇ ਪਛੋਕੜ ਜਾਈਏ ਮਨਜੀਤ ਭੋਲਾ ਜਦੋਂ ਕਾਰਪੈਨਟਰ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ ਚ ਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਰਿਲਿੰਕ ਸਟੈਬਲਿਸ਼ ਹੋ ਗਏ ਉਹ ਉਹਦੇ ਚ ਆਪਣੇ ਇਹਦੇ ਉਹਦੇ ਤੋਂ ਉਹਨਾਂ ਨਾਲ ਲਿੰਕ ਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਸ ਨੈਟਵਰਕ ਦੇ ਵਿੱਚ ਆ ਗਿਆ ਔਰ ਫਾਈਨੈਂਸ਼ੀਅਲ ਜਿਹੜਾ अगेन ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ ਪਰ ਜਿਹੜੀ ਆਂਗਲਵਰੀ ਵਰਕਰ ਤੁਸੀਂ ਦੱਸ ਰਹੇ ਜਿੰਨਾਂ ਦੇ ਨਾਲ ਇਹਨਾਂ ਦਾ ਤਾਂ ਇਹੋ ਕਿਸ ਤਰ੍ਹਾਂ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਕਿਸ ਤਰ੍ਹਾਂ ਉਹਦੇ ਨਾਲ ਟਾਈ ਅਪ ਹੋਇਆ ਨਾ ਦੇਖੋ ਇਹ ਰਹਿਣ ਵਾਲੇ ਉਸ ਏਰੀਏ ਦੇ ਨਾਲ-ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ ਕੋਈ ਬਿਜਲੀ ਦਾ ਕੰਮ ਕਰਦਾ ਤੇ ਛਾਟੇ ਏਰੀਏ ਚ ਕਾਫੀ ਇਹਨਾਂ ਦਾ ਜੇ ਆਪਾਂ ਦੇਖੀ ਜਿਵੇਂ ਬਬਲੀ ਹੈ ਉਹ ਗੁਰੂ ਅਮਰਦਾਸ ਕਲੋਨੀ ਨਾਰਾਇਣਗੜ੍ਹ ਛਾਟਾ ਦੇ ਵਿੱਚ ਰਹਿ ਰਹੀ ਹੈ ਜਿਹਦਾ ਨਾਮ ਮੈਂ ਲੈ ਰਿਹਾ ਸੀਗਾ ਤੇ ਜੋਬਨਪ੍ਰੀਤ ਜਿਹੜਾ ਮੁੰਡਾ ਉਹ ਅਰਜਨ ਨਗਰ ਪੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਬਿਜਲੀ ਦਾ ਸੋ ਇਹ ਉਸ ਏਰੀਆ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ। ਤੋਂ ਉਹਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ ਲਾਲਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਗਿਆ ਹੈ ਨਾ ਵੱਲੋਂ। ਬਟ ਇਹਦੇ ਵਿੱਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ। ਪਹਿਲੀਆਂ ਅਸਾਈਨਮੈਂਟ ਤੋਂ ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ ਉਹ ਤੋਂ ਆਪਾਂ ਉੱਤੇ ਜ਼ੋਰ ਪਾ ਰਹੇ ਹਾਂ। ਬਰਸੇਕ ਇੱਕ ਮਾਉਂਟ ਕਿਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ ਪੈਸੇ ਤਾਂ ਇਹਨਾਂ ਨੂੰ ਜਿਹਦਾ ਵੇਚੇ ਜਿਹੜੇ ਡਰਗ ਮੰਨੀ ਹੈ ਉਹਦੇ ਤੋਂ ਹੀ ਹੈਗੀ ਹੈ ਜੀ ਬੀਜ ਦੇ ਕਿਥੇ ਕਿਥੇ ਲੱਗਦੇ ਉਹ ਉਹੀ ਅਸੀਂ ਦੇਖ ਰਹੇ ਹਾਂ ਜੀ ਕਾਫੀ ਇਹਨਾਂ ਨੇ ਜਗ੍ਹਾ ਦਸੀਆਂ ਆਊਟਸਾਈਡ ਡਿਸਟ੍ਰਿਕਟ ਅਮਰਸਰ ਕਮਿਸ਼ਨਰੇਟ ਤੋਂ ਬਾਹਰ ਦਸੀਆਂ ਬਟ ਉੱਤੇ ਅਸੀਂ ਵੈਰੀਫਾਈ ਕਰ ਰਹੇ ਹਾਂ ਆਪਾਂ ਸਾਰਾ ਉਸ ਏਰੀਆ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਜੀ ਕਿਹਨਾਂ ਦਾ ਕੋ ਪ੍ਰਾਣਾ ਨੈਟਵਰਕ ਹੈ ਦਾ ਤਿੰਨ ਕਿ ਮਹੀਨੇ ਤੋਂ ਐਕਟਿਵ ਨਹੀਂ ਜੀ ਕਾਫੀ ਤਨ ਬਬਲੀ ਵੀ ਕਿੰਨੀ ਦਾ ਵਰਮੈਂਟ ਹੈ ਜੀ ਦੇਖੋ ਜਿਹਦੇ ਘਰ ਰੱਖੇ ਚ ਮਤਲਬ ਉਹਦੇ ਘਰ ਚ ਰੱਖੀ ਹੈ ਤੇ ਉਥੇ ਸੇਫ ਹਾਊਸ ਬਣਾਇਆ ਉਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ ਨਾਰਮਲ ਜਿਹਾ ਉਥੇ ਕੋਈ ਚੀਜ਼ ਰੱਖ ਦਿਓ ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ ਹਾਂਜੀ ਹਾਂਜੀ ਬਿਲਕੁਲ ਨਹੀਂ ਹੋਰ ਉਹ ਨਵਾਂ ਨਹੀਂ ਹੈ ਸਾਰੇ 12 ਦੇ 12 ਬੰਦੇ ਆਪਾਂ ਫੜ ਲਏ ਆ ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ ਉਹ ਮੈਂ ਤੁਹਾਨੂੰ ਦੱਸਿਆ ਸੀ ਉਹਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀਅਤ ਤੇ ਕਰ ਵੀ ਰਹੇ ਆ ਸਰ ਇਸ ਤਰ੍ਹਾਂ ਅੰਗਣਵਾੜੀ ਵਰਕਰਸ ਦਾ ਗਵਰਨਮੈਂਟ ਅਪਲਾਈ ਇਸ ਤਰ੍ਹਾਂ ਉਹਨਾਂ ਦੀ ਨਾਰਮਲ ਕਿੰਨੀ ਖਤਰਨਾਕ ਉਹ ਚੈੱਕ ਕਰ ਦਿੰਨੇ ਆ ਭਾਬੀ ਉਹਨਾਂ ਅੰਗਣਵਾੜੀ ਵਰਕਰ ਕਿਸ ਤਰ੍ਹਾਂ ਦਾ ਉਹ ਉੱਥੇ ਬਿਹਵੀਅਰ ਸੀ ਅਜੇ ਉਧਰ ਗਏ ਨਹੀਂ ਆਫੀਸ਼ੀਅਲੀ ਕਿਉਂਕਿ ਅਸੀਂ ਮੇਨਲੀ ਇਹਨੂੰ ਨੈਟਵਰਕ ਨੂੰ ਹੀ ਤੋੜਨ ਦੇ ਵਿੱਚ ਲੱਗੇ ਹੋਏ ਸੀ ਸੋ ਅਸੀਂ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ ਤਾਂ ਮਲੈਟ ਇਸ ਅ ਗੁੱਡ ਕੈਚ ਇਨ ਦੀ ਨਿਊ ਇਅਰ ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਵੈਪਨ ਐਂਡ ਨਾਰਕੋਟਿਕ ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਨੂੰ ਸਮੈਸ਼ ਹੁੰਦਾ ਉਹਨਾਂ ਡੈਫੀਨਿਟਲੀ ਰਾਹਤ ਹੁੰਦੀ ਹੈ ਕੋਈ ਟੈਰਰ ਐਂਗਲ ਵੀ ਨਹੀਂ ਟੈਰਰ ਐਂਗਲ ਨਹੀਂ ਆ ਬਿਲਕੁਲ ਜੀ ਤਿੰਨ ਮਹੀਨੇ ਚ ਸਰਕਮੀਆਂ ਦੇ ਕਨਫਾਈਨਮੈਂਟ ਨਾਲ ਨੇ ਜੂਰ ਕਰ ਚੁੱਕੇ ਨੇ ਦੇਖੋ ਇਹ ਕਹਿਣਾ ਅਜੇ ਇੰਟਰੋਗੇਸ਼ਨ ਤੇ ਡਿਪੈਂਡ ਕਰਦਾ ਗੱਲਾਂ ਕੋਆਬਰੇਟ ਕਰਨੀ ਹੈ ਬਹੁਤ ਸਾਡਾ ਕੁਝ ਥੋੜਾ ਟਾਈਮ ਵੀ ਵੇਸਟ ਹੋ ਗਿਆ ਵੀ ਪਾਰਟੀ ਇਥੋਂ ਗਈ ਉਥੇ ਜੇਐਨਕੇ ਤੋਂ ਫੜ ਕੇ ਫੜ ਕੇ ਲਿਆਈ ਉਹਦੇ ਚ ਇੰਟਰੋਗੇਸ਼ਨ ਨੂੰ ਅਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਕਰਨਾ ਵੈਪਨ ਸਾਹਿਬ ਇਹਨਾਂ ਨੇ ਮੰਗਵਾਏ ਸੀ ਜਾਂ ਉਹਨਾਂ ਨੇ ਭੇਜਦੇ ਗਏ ਇਹਨਾਂ ਨੂੰ ਕੋ ਯਾਰ ਇਹਨਾਂ ਨੂੰ ਬੰਦਾ ਅੱਗੇ ਵੀ ਇਹਨਾਂ ਦੇ ਧਿਆਨ 'ਚ ਹੀ ਸੀ ਸਾਰੀ ਗੱਲ ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ ਜੇ ਆਪਾਂ ਵੈਪਨ ਦੇਖੀਏ ਕਾਫੀ ਇਹ ਮਤਲਬ ਸਫਿਸਟੀਕੇਟਿਡ ਵੈਪਨ ਨੇ 3.0 ਬੋਰ ਦੇ ਜਿਹੜੇ ਉਹਨਾਂ ਚੋਂ ਦੋ ਵੈਪਨ ਜਿਹੜੇ ਆ ਉਹ ਆਟੋਮੈਟਿਕ ਫਾਇਰ ਵੀ ਕਰ ਸਕਦੇ ਨੇ ਨਹੀਂ ਪਹਿਲਾ ਹੈ ਨਹੀਂ ਜੀ ਥੈਂਕ ਯੂ ਜੀ